ਟੈਸਟ ਕਰਾ ਲਓ ਇਹਨਾਂ ਦੇ دوواں
ਇੱਕ ਮਿੰਟ ਚੁੱਪ ਕਰੋ ਯਾਰ, ਇੱਕ ਮਿੰਟ।
ਕਿੱਦਾਂ ਟੈਸਟ ਕਰਾ ਲਈਏ?
ਚੁੱਪ ਕਰੋ ਇੱਕ ਮਿੰਟ।
ਖੁੱਲਾ, ਖੁੱਲਾ, ਖੁੱਲਾ।
ਉਹ ਜ਼ਿਆਦਾ ਬੋਲਣਾ ਨਹੀਂ ਤੂੰ ਬੀਬੀ।
ਕਿੱਦਾਂ ਟੈਸਟ ਕਰਾ
ਕਰੀ ਜਾਂਦਾ ਘੜੀ ਮੁੜੀ ਏਦਾਂ ਨਹੀਂ ਕਹੀ।
ਗੁੱਸਾ ਨਾ ਕਰੀਂ।
ਅੱਗੇ ਮੈਂ ਤੁਹਾਨੂੰ
ਤੂੰ ਆਪਣੀ ਇੱਜ਼ਤ ਉਛਾਲੇਂਗੀ?
ਮੈਂ ਤਾਂ ਅੱਗੇ ਤੁਹਾਨੂੰ ਰੋਕਿਆ, ਇਹਨਾਂ ਤੋਂ ਰੋਕਿਆ।
ਹਟ ਜਾਓ। ਤੂੰ ਆਪਣੀ ਇੱਜ਼ਤ ਉਛਾਲੇਂਗੀ?
ਬੰਦਿਆਂ ਦੀ ਬਈ
ਨਹੀਂ ਨਾ ਉਛਾਲੇਂਗੀ। ਕਿਸੇ ਜਣੇ ਦਾ ਜੀ ਕਰਦਾ ਵੀ ਮੈਂ ਆਪਣੀ ਇੱਜ਼ਤ ਉਛਾਲਾਂ, ਮੈਂ ਕਹਾਂ ਮੈਨੂੰ ਫਲਾਣੇ ਬੰਦੇ ਨੇ ਹੱਥ ਲਾਇਆ? ਕੋਈ ਮੂਰਖ ਹੈ ਬੰਦਾ ਕੋਈ? ਜੇ ਗੱਲ ਹੋਈ ਤਾਂ ਕਹੀ ਉਹਨੇ।
ਇਹ ਗੱਲ
ਨਹੀਂ, ਤੇਰੇ ਪਿਓ ਦਾ ਨਾਂ ਨਹੀਂ ਪੁੱਤ ਲੈ ਤਾ ਉਹਨੇ। ਮੇਰੀ ਗੱਲ ਸਮਝ, ਉਹਦਾ ਨਾਂ ਕਿਉਂ ਨਹੀਂ ਲੈ ਤਾ? ਕਿਸੇ ਹੋਰ ਦਾ ਨਾਂ ਕਿਉਂ ਨਹੀਂ ਲੈ ਤਾ? ਤੇਰੇ ਭਰਾ ਦਾ ਲਿਆ। ਆਖ ਇਸ ਗੱਲੋਂ ਮਾੜਾ ਕਹਿਣਾ ਸ਼ੁਰੂ ਕਰਤਾ ਵੀ ਇਹਨੇ ਮੇਰੇ ਪੁੱਤ ਤੇ ਇਲਜ਼ਾਮ ਲਾਇਆ।
ਬਾਬਾ ਜੀ, ਕੋਣਾ ਛੱਡ ਦਿੱਤਾ।
ਚੁੱਪ ਕਰੋ ਯਾਰ, ਇਹਨਾਂ ਬਾਬਾ
ਪਰ ਤੁਸੀਂ ਮੇਰੀ ਸੁਣੋ ਗੱਲ, ਤੁਸੀਂ ਆਪਣੇ ਪੁੱਤ ਨੂੰ ਤੁਸੀਂ ਸਟੈਂਡ ਉਹ ਕਰੀ ਜਾਂਦੇ ਹੋ ਡਿਫੈਂਡ ਵੀ ਮੇਰੇ ਪੁੱਤ ਤੇ ਇਲਜ਼ਾਮ ਲਾਤਾ। ਤੁਸੀਂ ਇਹ ਕਿਉਂ ਨਹੀਂ ਕੀਤਾ ਵੀ ਚਾਰ ਚਪੇੜਾਂ ਦੇ ਮੂੰਹ ਤੇ ਮਾਰ ਦੇ ਵੀ ਕੰਜਰਾ ਇਹ ਕੀਤਾ ਈ?
ਬਾਬਾ ਜੀ, ਪਾਪਾ ਨੇ ਮਾਰਿਆ ਇਹਨੂੰ।
ਹਾਂ, ਤਾਂ ਫਿਰ ਤੁਸੀਂ ਸਟੈਂਡ ਕਿਉਂ ਲੈਂਦੇ ਹੋ ਉਹਦਾ? ਫਿਰ ਤੁਸੀਂ ਸਟੈਂਡ ਕਿਉਂ ਲੈਂਦੇ ਹੋ? ਤੁਸੀਂ ਗਲਤ ਨੂੰ ਗਲਤ ਕਹੋ ਨਾ ਫਿਰ।
ਕਿੱਦਾਂ ਭਾਈ? ਤੇਰੀ ਘਰ ਵਾਲੀ ਦੇ
ਨੂੰ ਹੱਥ ਪਾਇਆ, ਹੱਥ ਹੀ ਪਾ ਲਿਆ ਨਾ ਇੱਜ਼ਤ ਨੂੰ, ਭਾਵੇਂ ਮੂੰਹੋਂ ਕਿਹਾ ਹੋਵੇ। ਹਾਂ, ਉਦੋਂ ਇਹਨਾਂ ਦਾ ਸਾਰਿਆਂ ਦਾ ਫਰਜ਼ ਤੁਹਾਡਾ, ਚੱਲ ਤੂੰ ਸਟੈਂਡ ਲਿਆ, ਇਹਨਾਂ ਦਾ ਫਰਜ਼ ਇਹ ਬਣਦਾ ਸੀ ਬੱਚੇ ਨੂੰ ਗਲਤ ਕਹਿੰਦੇ। ਪਰ ਇਹਨਾਂ ਨੇ ਉੱਥੇ ਕੀ ਕੀਤਾ ਪਤਾ? ਆਪਣੇ ਬੱਚੇ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ।
ਬਾਬਾ ਜੀ, ਮਾਰਿਆ ਮੁੰਡੇ ਨੂੰ, ਪੁੱਛੋ, ਨਹੀਂ ਮਾਰਿਆ?
ਬਟ ਤੁਸੀਂ ਆਹ ਤਾਂ ਤੁਸੀਂ ਕਹਿ ਰਹੇ ਹੋ ਨਾ, ਹੁਣ ਤੁਹਾਡੇ ਮਨ 'ਚ ਇਹ ਤਾਂ ਬੈਠੀ ਹੈ ਨਾ ਵੀ ਸਾਡੇ ਮੁੰਡੇ ਨੂੰ ਬਦਨਾਮ ਕੀਤਾ ਇਹਨੇ।
ਬਾਬਾ ਜੀ।
ਧਿਆਨ ਨਾਲ ਗੱਲ ਸੁਣ ਲਾ, ਉਹਨੂੰ ਵਿਆਹ ਕੇ ਲਿਆਇਆ ਤੂੰ, ਘਰ ਬਾਰ ਛੱਡ ਕੇ ਆਈ ਤੇਰੇ ਕਰਕੇ। ਤੇ ਜੇ ਤੇ ਕਿਤੇ ਉਹਦਾ ਕਰੈਕਟਰ ਮਾੜਾ, ਜੇ ਉਹ ਕਿਸੇ ਗੱਲੋਂ ਮਾੜੀ, ਫੇਰ ਤਾਂ ਤੂੰ ਕਹੇ, ਫੇਰ ਛਿੱਤਰ ਵੀ ਮਾਰ, ਫੇਰ ਅਸੀਂ ਵੀ ਮਾਰੀਏ। ਪਰ ਜੇ ਸਿਰਫ ਜ਼ਬਾਨ ਮਾੜੀ ਤੇ ਇਸ ਕਰਕੇ ਤੂੰ ਉਹਨੂੰ ਕਹਿੰਦਾ ਮੈਂ ਤੈਨੂੰ ਘਰ ਨਹੀਂ ਰੱਖਣਾ, ਇਹ ਗੱਲ ਬੜੀ ਨਾ ਬਿਲਕੁਲ ਦਿਮਾਗ ਚੋਂ ਕੱਢ ਦੇ।
ਬਾਬਾ ਜੀ, ਸੁਣੋ ਬਾਬਾ ਜੀ।
ਮੇਰੀ ਸੁਣ।
ਇੱਕ ਮਿੰਟ।
ਬਿਲਕੁਲ ਦਿਮਾਗ ਚੋਂ ਕੱਢ ਦੇ, ਇਹ ਨਹੀਂ ਹੋਣਾ।
ਮੈਂ ਗੱਲ ਹੀ ਨਹੀਂ ਕਰਨੀ।
ਤੇਰੀ ਧੀ ਹੋਵੇ, ਤੇਰੀ ਧੀ ਨਾਲ ਏਦਾਂ ਹੁੰਦਾ ਹੋਵੇ, ਤੂੰ ਕੀ ਸਟੈਂਡ ਲਏਂਗੀ? ਦੋਹਰੇ ਵਿਆਹ ਕੀਤਾ, ਉਹਨੂੰ ਪਤਾ ਸੀ ਤੈਨੂੰ?
ਪਤਾ ਹੈ ਬਾਬਾ ਜੀ, ਮੈਂ ਬਾਬਾ ਜੀ ਇਸ ਟੌਪਿਕ ਤੇ ਹਾਂਜੀ, ਹਾਂਜੀ।
ਤੂੰ ਮਰਜ਼ੀ ਨਾਲ ਕੀਤਾ ਨਾ ਆਪਣੀ ਨਾਲ? ਨਹੀਂ, ਤੂੰ ਮਰਜ਼ੀ ਨਾਲ ਕੀਤਾ ਨਾ? ਅੱਜ ਤੂੰ ਕਿੱਦਾਂ ਕਹਿੰਦਾ ਮੈਂ ਛੱਡ ਦੂੰਗਾ ਉਹਨੂੰ?
ਬਾਬਾ ਜੀ ਵੇਖੋ, ਮੇਰੀ ਗੱਲ ਸੁਣੋ, ਜਦੋਂ ਘਰੋਂ ਗਈ ਆ
ਤੇ ਗਈ ਕਿਹੜੀ ਗੱਲੋਂ?
ਮੈਂ ਛੱਡਿਆ ਥੋੜਾ ਬਾਬਾ ਜੀ ਨੂੰ?
ਨਹੀਂ, ਗਈ ਕਿਹੜੀ ਗੱਲੋਂ?
ਉਹ ਤੇ ਬਾਬਾ ਜੀ ਜਿਹੜੀ
ਜਦੋਂ ਪੁੱਤ ਆਪਾਂ ਕਿਸੇ ਨੂੰ ਤਸ਼ੱਦਦ ਕਰਾਂਗੇ ਨਾ ਮਾਨਸਿਕ ਤੌਰ ਤੇ।
ਜਿਹੜੀ ਬਾਬਾ ਜੀ ਗੱਲ ਸੁਣੋ, ਜਿਹੜੀ ਛੋਟੇ ਦੀ ਗੱਲ ਹੋਈ ਸੀ ਨਾ, ਉਹ 3-4 ਮਹੀਨੇ ਬਾਬੇ ਪੁਰਾਣੀ ਆ, ਅਸੀਂ ਬੜਾ ਵਧੀਆ ਰਹਿੰਦੇ।
ਹੋਈ ਨਾ ਗੱਲ ਉਹ।
ਹੋਈ, ਮੈਂ ਕਹਿੰਦਾ ਹੋਈ, ਠੀਕ।
ਪਰ ਹੁਣ ਉਸ ਗੱਲ ਨੂੰ ਕਾਰਨ ਬਣਾ ਕੇ ਇਹ ਉਹਨੂੰ ਤਸ਼ੱਦਦ ਕਰਨ ਉੱਤੇ, ਬਿਨਾਂ ਕਿਸੇ ਕਾਰਨ ਤੋਂ ਅੱਜ ਤੋਂ ਬਾਅਦ ਕੁੜੀ ਨੂੰ ਹੱਥ ਲਾਇਆ ਤੇ ਫਿਰ ਇਹ ਭੁਲੇਖਾ ਆਪਣੇ ਮਨ
ਉਹ ਭਰਾ ਨੂੰ ਵੀ ਕਹਿ ਦਿਓ, ਭਰਾ ਨੂੰ ਉਹਨੂੰ ਜਿਹੜਾ
ਬਾਬਾ ਜੀ, ਅਸੀਂ ਬੇਦਖਲ ਕੀਤਾ, ਸਾਡੇ ਘਰੋਂ ਦੋਵੇਂ ਨਿਕਲ ਜਾਣ। ਮੈਂ ਅਖਬਾਰ
ਮੇਰੀ ਬੀਬੀ, ਆਵਾਜ਼ ਥੱਲੇ ਕਰ, ਜ਼ਿਆਦਾ ਉੱਚੀ ਨਹੀਂ ਬੋਲਣਾ ਇੱਥੇ।
ਘਰੋਂ ਕਿਉਂ ਨਿਕਲ ਜਾਣ?
ਮੈਂ ਬਾਬਾ ਜੀ ਅਖਬਾਰ ਚ ਕਢਾਇਆ ਮੇਰੇ ਬੰਦੇ ਦੀ ਜਾਇਦਾਦ, ਮੈਂ ਉਹਦੀ ਪ੍ਰੂਫ ਹੀ ਆ।
ਕਿਉਂ, ਉਹਨੂੰ ਜੰਮਿਆ ਨਹੀਂ?
ਕਹਿੰਦਾ ਮੈਂ ਜਦੋਂ ਸੁਧਰ ਕੇ ਵੇਖੀ, ਮੈਂ ਨਹੀਂ
ਕਿਉਂ, ਵਿਗੜਿਆ ਕੀ ਹੈ? ਵਿਗੜਿਆ ਕੀ ਹੈ?
ਭਰਜਾਈ, ਇਹ ਤੇਰੀ ਭਰਜਾਈ ਆ, ਇਹਨੂੰ ਤੂੰ ਸਮਝਾ।
ਇੱਕ ਮਿੰਟ ਖਲੋ ਜਾ, ਇਹ ਨਸ਼ਾ ਕਰਦਾ ਕੋਈ?
ਮੈਂ ਅਖਬਾਰ ਚ ਕਢਾਇਆ, ਮੈਂ ਨਹੀਂ ਰੱਖਣਾ ਘਰ। ਮੇਰਾ ਬੱਚਾ ਵਾ ਜੇ ਘਰ, ਮੈਂ ਨਹੀਂ ਰੱਖ ਸਕਦੀ।
ਕਿਹਨੂੰ?
ਦੋਵਾਂ ਨੂੰ ਨਹੀਂ ਰੱਖ ਸਕਦੀ, ਇਹ ਵੀ ਜਾਵੇ ਤੇ ਉਹ ਵੀ ਜਾਵੇ।
ਮੈਂ ਕੱਲ ਤਾਂ ਸਿਰਫ ਨੌਂਹ ਕਰਕੇ ਕੱਢਣੀ ਘਰੋਂ ਤੈਨੂੰ।
ਨਹੀਂ, ਮੈਂ ਇਹਨੂੰ ਮੈਂ ਮੁੰਡੇ ਮੈਂ ਬਾਬਾ ਜੀ ਮੁੰਡੇ ਆਪਣੇ ਨੂੰ ਨਾਲ ਹੀ ਕੱਢਣੀ।
ਨੌਂਹ ਕਰਕੇ ਕੱਢਣੀ ਉਹਨੂੰ? ਨਾ, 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 ਕੱਢਣ ਤੇ ਨੌਂਹ ਕਰਕੇ ਦਈ ਆ ਨਾ ਉਹਨੂੰ।
ਦੋਵੇਂ ਜਾਣ।
ਕਿਉਂ?
ਆ ਮੈਂ ਬੇਦਖਲ ਕੀਤਾ।
ਕਾਹਦੇ ਵਾਸਤੇ ਵਿਆਹ ਕੇ ਲਿਆਂਦੀ ਉਹ? ਉਹਨੂੰ ਵਿਆਹ ਕਿੱਥੋਂ ਲਿਆਂਦਾ ਫਿਰ ਤੁਸੀਂ?
ਭਾਬੀ ਜੀ।
ਭਰਜਾਈ, ਤੂੰ ਸਮਝਾ।
ਤੁਹਾਡੇ, ਤੇਰੇ ਪਰਿਵਾਰ ਨੂੰ ਜਾਂ ਤੈਨੂੰ ਚੂੰ ਵੀ ਤੇਰੀ ਦੇ ਖਿਲਾਫ ਬੋਲ ਜੇ ਤੇ ਮੈਂ ਇੱਥੇ ਬਹਾ ਕੇ ਜੁੱਤੀਆਂ ਮਾਰੂੰ ਤੇ ਕੁੜੀ ਦੇ। ਪਰ ਜੇ ਤੂੰ ਇਹ ਸੋਚੇ ਵੀ ਮੈਂ ਇਹਨੂੰ ਛੱਡ ਦੂੰਗਾ ਤੇ ਇਹ ਤੇਰਾ ਭੁਲੇਖਾ ਈ।
ਬਾਬਾ ਜੀ, ਮੇਰੇ ਤੋਂ ਰਿਕਾਰਡਿੰਗ ਵੀ ਹੈਗੀ।
ਗਲਤੀ ਦੱਸ ਦੇ, ਤੇਰਾ ਜਿਹੜਾ ਬਣਦਾ ਉਹਦਾ ਤੈਨੂੰ ਉਹ ਦਵੇ, ਪਰ ਉਹ ਤੂੰ ਉਹਨੂੰ ਗੁਲਾਮ ਤੌਰ ਤੇ ਨਹੀਂ ਵਰਤਣਾ। ਘਰ ਚ ਪੁੱਤ, ਘਰੋਂ ਪੈਰ ਨਹੀਂ ਪੁੱਟੀਦਾ। ਸਾਰਾ ਕੁਝ ਛੱਡ ਕੇ ਪਿੱਛੋਂ ਆ ਗਈ ਆ ਨਾ, ਆਈ ਆ ਨਾ ਫੇਰ ਹੁਣ?
ਬਾਬਾ ਜੀ, ਮਾਰਦਾ ਹੋਣਾ।
ਇਹ ਪੁੱਤ ਜੀ, ਮੈਂ ਫੇਰ ਉਹ ਗੱਲਾਂ ਕਰਦਾ, ਪਿੱਛੇ ਛੱਡ ਦੇ। ਅੱਜ ਦੀ ਗੱਲ ਕਰ, ਤੈਨੂੰ ਉਂਗਲ ਨਹੀਂ ਲਾਊ ਅੱਜ ਤੋਂ ਬਾਅਦ। ਇਹ ਉਂਗਲ ਲਾਊਗਾ ਤੇ ਅਸੀਂ ਬੈਠੇ।
ਮੈਂ ਬਾਬਾ ਜੀ ਸ਼ੱਕ ਨਹੀਂ ਕਰਦੀ, ਮੈਨੂੰ ਕੁੜੀ
ਸ਼ੱਕ ਬਾਬੇ ਘੰਟੇ
ਕਿਹੜੀ ਕੁੜੀ ਨੇ ਕਿਹਾ ਤੈਨੂੰ?
ਮੈਂ ਤੁਹਾਨੂੰ ਫੋਨ ਲਾ ਕੇ ਗੱਲ ਕਰਵਾ ਦਿੰਦੀ, ਬਹੁਤੀ ਗੱਲ ਹੈ ਕੁੜੀ ਨਾਲ।
ਕਿਉਂ ਵੀ ਦੱਸ ਹੁਣ।
ਇਹ ਵੀ ਕਰੋ ਗੱਲ।
ਲਿਆ ਕਰ ਵੀ ਨਬੇੜੀਏ।
ਕਰਾਓ ਕਰ ਵੀਰ ਗੱਲ।
ਮੈਂ ਪਹਿਚਾਨ ਲਿਆ ਜੇ?
ਹਾਂਜੀ, ਹਾਂਜੀ।
ਮੈਂ ਕਿਹਾ ਮੈਂ ਇਹ ਪੁੱਛਣਾ ਸੀਗਾ, ਜਦੋਂ ਮੇਰੀ ਉਦਣ ਤੁਹਾਡੇ ਨਾਲ ਗੱਲ ਹੋਈ, ਤੁਸੀਂ ਮੈਨੂੰ ਇਹੀ ਗੱਲ ਆਖੀ ਸੀ ਨਾ ਕਿ ਸਾਨੀ ਵੱਲ ਧਿਆਨ ਦੇ। ਹਾਂ। ਤੇ ਉਹ ਤੁਹਾਡੇ ਨਾਲ ਗੱਲ ਕਰਦਾ ਸੀ ਨਾ?
ਕੀ ਕਹਿੰਦੇ ਆ?
ਮੈਂ ਕਿਹਾ ਤੁਹਾਨੂੰ ਮੈਂ ਫੋਨ ਕਰ ਕਰਕੇ ਤੰਗ ਕਰਦਾ, ਤੁਸੀਂ ਮੈਨੂੰ ਇਹ ਗੱਲ ਕਹੀ ਸੀ ਕਿ ਮੈਂ ਨਹੀਂ ਫੋਨ ਕਰਦੀ, ਉਹ ਕਰਦਾ ਮੈਨੂੰ।
ਹਾਂ, ਮੈਂ ਤੁਹਾਨੂੰ ਪ੍ਰੂਫ ਭੇਜਿਆ ਸੀ ਨਾ ਕਿ ਕਾਲ ਕਿੱਧਰੋਂ ਆਈ ਆ।
ਆ ਬਾਬਾ ਜੀ ਨਾਲ ਗੱਲ ਕਰਿਓ ਮਾੜੀ ਜੀ।
ਹਾਂ ਪੁੱਤ, ਹੈਲੋ। ਹਾਂਜੀ।
ਹਾਂ, ਹਾਂਜੀ।
ਮੈਂ ਕਿਹਾ ਇਹਨਾਂ ਨਾ ਦੋਵਾਂ ਜੀਆਂ ਦਾ ਕੋਈ ਡਿਸਪਿਊਟ ਪਿਆ ਸੀ, ਸਾਡੇ ਕੋਲ ਆਏ ਸੀਗੇ।
ਜੀ, ਜੀ।
ਇਹ ਪੁੱਤ ਜਿਹੜੀ ਤੂੰ ਕਹਿ ਰਹੀ ਆ ਗੱਲ ਵੀ ਇਹ ਜਿਹੜਾ ਮੁੰਡਾ ਕੀ ਨਾਂ?
ਯਾਰ, ਸਾਡੇ 'ਚ ਨਾ ਬਹੁਤ ਕੁਛ ਹੋਇਆ ਇਹਨੇ, ਮੈਂ ਹੁਣ ਤੁਹਾਨੂੰ ਕੀ ਦੱਸਾਂ, ਦੇਖੋ, ਇਹਨਾਂ ਨਾਲ ਮੇਰੀ ਗੱਲ ਹੋਈ ਸੀ ਨਾ ਸਾਜਨ ਨਾਲ, ਜਿਸ ਦਿਨ ਇਹਨੇ ਹਸਬੈਂਡ ਨੇ ਮੈਨੂੰ ਫੋਨ ਕੀਤਾ ਸੀ।
ਤੈਨੂੰ ਕੀ ਕਹਿੰਦਾ ਕਾਲ ਕਰਕੇ?
ਤੇ ਮੈਨੂੰ ਕਹਿੰਦਾ ਮੇਰੇ ਨਾਲ ਗੱਲ ਕਰ। ਮੈਂ ਕਿਹਾ ਕਿ ਦੇਖ, ਬਹੁਤ ਕੁਛ ਹੋ ਗਿਆ, ਤੂੰ
ਰਲ ਗਈਆਂ ਦੋਵੇਂ ਯਾਰ।
ਆਹ ਗੱਲ ਫਿਰ ਵੇਖਾਂ ਤੂੰ।
ਓਏ, ਬੋਲਣਾ ਨਹੀਂ ਹੁਣ, ਇਹ ਤੋਂ ਦੁਬਾਰਾ ਨਹੀਂ ਆਵਾਜ਼ ਕੱਢਣੀ।
ਤਿੰਨ ਵਾਰ, ਤਿੰਨ ਨਹੀਂ, ਚਾਰ ਵਾਰ ਇਸ ਬੰਦੇ ਨੇ ਮੇਰਾ ਯਕੀਨ ਤੋੜਿਆ, ਠੀਕ ਆ? ਮੈਂ ਆਪਣੇ ਘਰਦਿਆਂ ਨਾਲ ਲੜੀ ਇਸ ਬੰਦੇ ਕਰਕੇ। ਸਿਰਫ ਇਹਨੇ ਮੇਰੀ, ਫਿਰ ਵੀ ਇਹਨੇ ਮੇਰੇ ਘਰ ਦੇ ਕਹਿੰਦੇ ਸੀ ਕਿ ਇਹ
ਉਹ ਭੂਆ ਜੀ ਕਹਿੰਦੀ ਮੈਂ ਵਿਆਹ ਕਰ ਲਓ,
ਪਰ ਮੈਂ ਕਹਿੰਦੀ ਸੀ ਕਿ ਨਹੀਂ, ਉਹ ਸਹੀ ਆ, ਉਹਨੂੰ ਮੌਕਾ ਦਿਓ ਸੁਧਰਨ ਦਾ। ਇਹਨੇ ਮੇਰੇ ਸਾਰੇ ਯਾਰਾਂ ਦੋਸਤਾਂ 'ਚ, ਸਹੇਲੀਆਂ 'ਚ, ਸਭ ਸਾਡਾ ਫਰੈਂਡ ਸਰਕਲ ਸੇਮ ਸੀ, ਕਿਉਂਕਿ ਇਕੱਠੇ ਪੜ੍ਹੇ ਸੀ। ਇਹਨੇ ਇੰਨੀ ਇਨਸਲਟ ਕਰਾਈ ਮੇਰੀ ਸਾਰਿਆਂ ਦੇ ਵਿੱਚ। ਇਹਨੇ ਮੇਰੇ ਤੋਂ ਚੋਰੀ ਵਿਆਹ ਕਰਵਾਇਆ। ਜੇ ਮੈਂ ਚਾਹੁੰਦੀ ਨਾ, ਮੇਰੇ ਕੋਲੋਂ ਸਭ ਕੁਝ ਸੀ, ਮੈਂ ਤਾਂ ਘਰ ਖਰਾਬ ਕਰ ਸਕਦੀ, ਪਰ ਮੈਂ ਨਹੀਂ ਚਾਹਿਆ, ਕਿਉਂਕਿ ਉਹ ਵੀ ਇੱਕ ਕੁੜੀ ਹੈ ਜਿਹੜੀ ਇਹ ਲੈ ਕੇ ਆਇਆ ਸੀ। ਹੈ ਨਾ, ਮੈਂ ਨਹੀਂ
ਮਤਲਬ ਟੂ the point ਕਿ ਪਹਿਲਾਂ ਤੇਰੀ ਇਹਦੇ ਨਾਲ ਫਰੈਂਡਸ਼ਿਪ ਸੀਗੀ, ਤੁਹਾਡਾ ਸੀਗਾ ਕੰਸਰਨ ਵੀ ਤੁਸੀਂ ਵਿਆਹ ਕਰਾਓਗੇ।
ਹਾਂ, ਇਹਨੇ ਮੈਨੂੰ ਝੂਠੇ ਲਾਰੇ ਲਾਏ।
ਲਾਏ ਲਾਏ, ਬਟ ਇਹਨੇ ਬਾਅਦ ਦੇ ਵਿੱਚ ਇਹਨੇ ਇਹਨੂੰ ਦੱਸਿਆ ਨਹੀਂ, ਤੇਰੇ ਨਾਲ ਧੋਖਾ ਕਰਤਾ।
ਮੇਰੇ ਤੋਂ ਜੇ ਐਡਾ ਜਿਗਰੇ ਵਾਲਾ ਸੀ ਨਾ, ਇਹਨੂੰ ਮੈਂ ਮੂੰਹ ਤੇ ਕਹਿੰਦੀ ਇਹ ਗੱਲ। ਮੈਂ ਕਿਹਾ ਤੂੰ ਐਡਾ ਜਿਗਰੇ ਵਾਲਾ ਸੀ ਨਾ, ਤੂੰ ਮੇਰੇ ਮੂੰਹ ਤੇ ਕਰਾਉਂਦਾ ਵਿਆਹ।
ਅੱਛਾ, ਚਲੋ, ਜਦੋਂ ਇਹਦਾ ਵਿਆਹ ਹੋ ਗਿਆ ਪੁੱਤ, ਤੁਹਾਨੂੰ ਪਤਾ ਲੱਗ ਗਿਆ, ਤੁਸੀਂ ਇਹ ਤੋਂ ਪਿੱਛੇ ਹਟ ਗਏ?
ਇਹਨੂੰ ਮੇਰੇ ਮੂੰਹ ਤੇ ਕਰਾ ਲਿਓ। ਜਿੱਦਣ ਇਹਨੇ ਮੈਨੂੰ ਦੱਸਿਆ ਨਾ ਕਿ ਮੇਰਾ ਵਿਆਹ, ਇਹਨੇ ਤਾਂ ਮੈਨੂੰ ਬਾਅਦ ਚ ਦੱਸਿਆ, ਮੈਨੂੰ ਇਹਦੀਆਂ ਭੈਣਾਂ ਸੀ ਤੇ ਇਹਦੀ ਪਿੰਡ ਦੀਆਂ ਕੁੜੀਆਂ ਸੀ, ਇਹਦੀਆਂ ਭੈਣਾਂ ਬਣਾਈਆਂ ਸੀ, ਮੇਰੀਆਂ ਵੀ ਭੈਣਾਂ ਹੀ ਬਣੀਆਂ ਸੀ। ਉਹਨਾਂ ਨੇ ਮੈਨੂੰ ਪਹਿਲਾਂ ਦੱਸਿਆ ਕਿ ਇਹਦਾ ਵਿਆਹ ਵਾ।
ਫਿਰ ਤੁਸੀਂ ਕੀ ਫੈਸਲਾ ਕੀਤਾ?
ਉਹ ਰੱਬ ਦੀ ਬਾਬਾ ਜੀ, ਮੈਂ 2 ਦਿਨ ਤੋਂ ਬਾਅਦ ਇਸ ਬੰਦੇ ਨੂੰ ਫੋਨ ਕਰਨਾ ਛੱਡਤਾ।
ਫੋਨ ਕਰਨਾ ਛੱਡਤਾ ਸੀ।
ਵਿਆਹ ਹੀ ਹੋ ਗਿਆ ਅੰਕਲ ਜੀ, ਜਦੋਂ ਵਿਆਹ ਹੀ ਹੋ ਗਿਆ, ਪਿੱਛੇ ਬੱਚੇ ਕੀ ਕਰ ਸਕਦੇ?
ਬਿਲਕੁਲ, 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 ਤੁਸੀਂ ਪਿੱਛੇ ਹੋ ਗਏ।
ਜਦੋਂ ਬੰਦੇ ਨੇ ਝੂਠੇ ਲਾਰਾ ਲਾ ਕੇ ਜਦੋਂ ਵਿਆਹ ਕਰਾ ਹੀ ਲਿਆ।
ਅੱਛਾ, ਚਲੋ, ਜਦੋਂ ਇਹਨੇ ਪੁੱਤ ਕਰਾ ਲਿਆ, ਤੁਹਾਨੂੰ ਪਤਾ ਲੱਗ ਗਿਆ, ਕੀ ਉਸ ਤੋਂ ਬਾਅਦ?
ਇਹਨੇ ਮੈਨੂੰ ਫੋਨ ਕੀਤਾ।
ਇਹ ਫੋਨ ਤੁਹਾਨੂੰ ਕਰਦਾ ਸੀਗਾ?
ویاہ توں کنے چر بعد تہانوں ایہنے فون کیتا؟
مینوں ایگزیکٹ ٹائم نہیں جی یاد۔
مطلب کنے، جیویں مہینیاں بعد، 2 مہینے بعد، 4 مہینے بعد؟
کیتا ہوگا 5-6 مہینے بعد۔
اوکے۔
مینوں یاد نہیں۔
اوکے۔
تے میں ایہنوں کہیا کہ دیکھ، جو ہو گیا ٹھیک ہویا، ٹھیک آ۔ نہ میں تیرے نال بحث کرنی، نہ توں میرے نال بحث کر۔ بس ختم ہے نا۔ تیرا ویاہ ہو گیا، توں اپنا گھر وسا۔ کیا ہے نا، اوہدا نہ گھر خراب کر، اوہنوں سانبھ۔
بالکل سیانی گل اے۔
زندگی خراب کیتی کیتی اے۔
ہاں، ہاں۔
اوہدی تے نہ کر۔
بالکل۔
ہے نا، کہ اوہ وی توں ایڈی دوروں لے کے آیا۔
تے تینوں اس توں بعد ایہنے کی کہیا وی مطلب میرے نال دوبارہ فرینڈشپ کر، میرے نال گل بات کر؟
ہاں، ہاں۔ تے میں لاسٹ ٹائم میں نا فیر اپنے بردر نال ایہدی گل کرائی۔ ایہناں دی، کاجل دی۔ اوہنوں میں کہیا کہ ایہنوں بول کہ میں ایہدا نال دا بولن ڈیا۔ تے فیر مطلب جدوں مینوں ڈر نہیں اے، میں سچی آں، مینوں ڈر نہیں، میں اپنے گھرے وی دستا نا۔ فیر میں کاجل نوں وی اینی گل کہی، میں کہیا کاجل دیکھ، توں کڑی آ، میں وی کڑی آں، ہے نا۔ جے تینوں زیادہ شک آ نا، توں گھر آ کے میں اپنے گھردیاں دے وچ رہ کے گل کرن دی ہمت رکھدی آ۔ جدوں میں منڈے نوں فون ہی نہیں کیتا۔ ہلے میں کل اپنے بھرا نوں دکھان ڈئی کہ دیکھ لا، مینوں بلاک کیتا، مینوں میسج آندے سی۔
چلو، مطلب گل مکدی اے وی مطلب تہانوں ایہہ فورس کردا دوبارہ فیر گل بات کرن واسطے، ہے نا؟ Okay, right.
نہیں نا، میں ہن ایہدے چکراں چ نہیں آنا، کیونکہ بندے نے نا۔
نہیں، چلو، سیانی گل آ پت تیری، بہت سیانی گل آ وی جو پچھے ہو گیا، چڑھدی کلا، اپنی لائف اگے لے کے جاؤ۔ چل ٹھیک اے پت، دھنواد تیرا۔
ہاں جی، ہاں جی۔
Thank you. دس وی ہن توں۔
ہن وی میسج کرن ڈیا۔
ہن جدوں بابے
ہن توں ایہہ گل کہہ دے، اک منٹ، ہن توں ایہہ کہہ دے وی رل گئیاں۔
رل گئیاں، میں تاں فون تہاڈے سامنے کیتا۔
کھڑ جا، ہن توں ایہہ کہہ دے رل گئیاں۔ بچیا، نہیں کری دا ایداں۔
گھر وسائی دا۔
ایہو چیز سیم ایداں سمجھ لا وی ایہہ اپنا کوئی پرانا فرینڈ جیہڑا تاں سیگا، ایہدا کوئی لائف والا بندہ سی، پارٹنر، ایہہ اوہدے نال سبندھ قائم کر لیا اج۔
کیوں توں تے انفالو کر کے سٹوریاں پوسٹاں۔
اک منٹ، توں تے ایہنوں مار دیں گا۔ کیوں بابا جی؟ مار دیں گا نا وی تیری جرأت کداں وی زنانی اے پئی بندہ رکھن دی، تے توں اماں کھیہ کھاندا پھردا، توں فیر تیرا پیار جاگ گیا مگر۔
اوہ غلط بولی تے پیار جاگ گیا جی۔
آہو، ایدھر ویکھو۔
میں ماڑا بولی تے بس۔
غلط آ بچیا، رشتہ ختم ہو گیا تیرا اودھر۔ توں جو کر لیا، کر لیا زندگی، چلو ٹھیک اے، منکھ غلطیاں کردا، پر ہن تیرا سبندھ کسے نال ہووے، اوہ پاپ آ۔ تیرے نال بھروسہ کر کے اوہ تری آ، اوہدا بھروسہ قائم پت توں رکھ۔
ہن وی قائم۔
ہن آہ تہاڈا شک فیر جائز اے نا، فیر توں جیہڑے واٹس ایپ سکین کیتے، فیر آہ کارن کر کے کیتے وی توں آہ کم کردا ہو جے۔ ہن ویکھ، سب توں وڈی گل وی جیہنوں توں فورس کردا، چک کے اگلی دسن ڈئی اوہنوں۔
مینوں دس دیندی ساری گل۔
دس مینوں، اوہنوں پتا فیر وی جری بیٹھی آ۔
واہ، فیر وی ایہہ بڑی وڈی گل آ۔
گل وی سوچیے تے۔
بھین، سب کجھ ہو جاندا وا۔
بھائی صاحب، بڑی وڈی گل آ ایہہ۔
اوہنے مینوں ایہہ وی کہیا، کہندی جتھے کھلوئیں گی میں نال کھلوتی ثبوت دے۔
بھین میری، ایہہ گل سمجھ اے وی کی بیتدی زنانی دے اتے، جدوں اوہنوں پتا لگدا وی اوہدا بندہ سونکن نہیں زنانی جردی، سب کجھ جر لیندی۔ ایہہ سچ اے نا؟
سچ۔
تسیں وی ویاہے او، زنانی سونکن نہیں جردی، باقی زنانی سب کجھ جر لوگی۔
ہاں جی۔
تے دسو ہن فیر سردار صاحب، ہٹ جو۔
ਸਾਡੇ ਕੋਲ ਆਏ ਹੋ ਨਾ, ਸਾਡਾ ਮਕਸਦ ਹੈ ਪੁੱਤ ਵਸਾਉਣਾ, ਅਸੀਂ ਉਜਾੜਦੇ ਨਹੀਂ ਹੁੰਦੇ।
ਖੜਾ ਹੁਣ ਭੈਣ। ਲੈ ਕੇ ਤੁਰ ਪਾ।
ਉਜਾੜਨਾ ਸਾਡੇ ਵਾਸਤੇ ਕੋਈ ਸੌਖਾ ਤਰੀਕਾ, 2 ਮਿੰਟ ਉਜਾੜ ਦਾਂਗੇ। ਪਰ ਅਸੀਂ ਨਹੀਂ ਉਜਾੜਦੇ ਹੁੰਦੇ ਪੁੱਤ, ਅਸੀਂ ਕੋਸ਼ਿਸ਼ ਕਰਦੇ ਆਂ ਵੀ ਵਸ ਜੇ। ਵਿਆਹ ਕੇ ਲੈ ਕੇ ਆਇਆ ਤੂੰ ਇਹਨੂੰ, ਠੀਕ ਆ ਨਾ? ਭਾਵੇਂ ਇਹਨੂੰ ਜਿਸ ਤਰ੍ਹਾਂ ਮਰਜ਼ੀ ਲੈ ਕੇ ਆਇਆ, ਤੇ ਤੇਰਾ ਹੁਣ ਇਹ ਤੇਰੀ ਇੱਜ਼ਤ ਆ, ਤੇ ਇਹਨੂੰ ਸਾਂਭ। ਤੇ ਹਾਂ ਜਿਹੜੀਆਂ ਆਸ਼ਕੀਆਂ ਮਾਰਦਾ ਫਿਰਦਾ, ਬੰਦ ਕਰ ਦੇ।
ਨਹੀਂ ਤੇ ਫਿਰ ਸਾਡੇ ਕੋਲ
ਨਹੀਂ ਤੇ ਫਿਰ ਆਸ਼ਕੀ ਮਰਾਵਾਂਗੇ ਵੀ ਯਾਦ ਕਰੇਂਗਾ ਤੂੰ। ਜਿੱਥੇ ਉਹ ਗਲਤ, ਇਹਨੂੰ ਗਲਤ ਕਹਿਣ ਡਿਆ ਨਾ ਵੀ ਜ਼ਬਾਨ ਨਹੀਂ ਵਾਹੁਣੀ ਅੱਜ ਤੋਂ ਬਾਅਦ ਤੂੰ, ਨਹੀਂ ਵਾਹੂਗੀ ਜ਼ਬਾਨ ਉਹ, ਨਾ ਉਹ ਪੈਰ ਘਰ ਪੁੱਟੂਗੀ, ਪੁੱਟੂਗੀ ਤੇ ਤੂੰ ਇਹਨੂੰ ਛੱਡ ਦੀਂ। ਹੋਰ ਦੱਸ, ਪਰ ਤੂੰ ਕਾਰਨ ਨਹੀਂ ਬਣਨਾ ਚਾਹੀਦਾ ਉਹਦਾ ਵੀ ਉਹ ਘਰੋਂ ਪੈਰ ਪੁੱਟੇ।
ਮੌਕਾ ਨਾ ਦੇਈਂ।
ਮੌਕਾ ਨਾ ਦੇਈਂ। ਇੱਕ ਹਾਂ ਵੀ ਤੇਰਾ ਕੱਲ੍ਹ ਨੂੰ ਕੋਈ ਇਹਨੂੰ ਕੁੜੀ ਫੋਨ ਕਰਕੇ ਕਹਵੇ ਵੀ ਮੈਨੂੰ ਇਹ, ਫੇਰ ਤੋਂ ਘਰੋਂ ਜਾਊਗੀ ਨਾ। ਜਦੋਂ ਉਹਨੂੰ ਇਹ ਪਤਾ ਲੱਗੂਗਾ ਵੀ ਇਹ ਬਾਹਰ ਸੌਂਕਣਾ ਰੱਖਦਾ ਫਿਰਦਾ, ਫੇਰ ਤੋਂ ਜਾਊ ਨਾ ਘਰੋਂ ਅਗਲੀ। ਤੇ ਤੂੰ ਸਮਝ ਗਿਆ ਮੇਰਾ ਪੁੱਤ ਗੱਲ? ਛੱਡ ਦੋ ਇਹਨੂੰ ਖੇਹ ਨੂੰ ਕੁੜੀ ਨੂੰ। ਨਾ ਤੁਸੀਂ ਬਾਣੀ ਪੜ੍ਹਦੇ ਕਿਤੇ ਮਾਸਾ, ਨਾ ਤੁਸੀਂ ਗੁਰੂ ਘਰ ਜਾਓ, ਨਾ ਤੁਹਾਡੇ ਮਨਾਂ 'ਚ ਕੋਈ ਚੰਗੀ ਮੱਤ ਆਵੇ।
ਸੇਵਾ ਕਰਨਗੇ ਤੇ।
ਨਾ ਕਿਤੇ ਜਾਓ, ਕਿਤੇ ਕਮਲਿਓ, 2 ਘੰਟੇ ਗੁਰੂ ਘਰ ਜਾਓ, ਘੰਟਾ ਸਵੇਰੇ ਜਾਓ, ਘੰਟਾ ਸ਼ਾਮੀਂ, ਬਾਣੀ ਪੜ੍ਹੋ, ਧਾਰਮਿਕ ਸਥਾਨਾਂ ਤੇ ਜਾਓ, ਤੁਹਾਡੀ ਮੱਤ ਬੁੱਧੀ ਮਾਸਾ ਬਦਲੇ। ਹਰ ਵੇਲੇ ਤਾਂ ਤੁਸੀਂ ਗੰਦ 'ਚ ਵੜੇ ਜੇ, ਫੋਨਾਂ 'ਚ ਤੁਸੀਂ ਗੰਦ ਵੇਖੀ ਜਾਂਦੇ ਜੇ, ਗੰਦ ਤੁਸੀਂ ਅਬਜ਼ਰਵ ਕਰੀ ਜਾਂਦੇ ਜੇ, ਉਹੋ ਕੁਝ ਤੁਸੀਂ ਦੁਨੀਆ ਤੇ ਕਰੀ ਜਾਂਦੇ ਜੇ, ਤੇ ਤੁਹਾਡੇ ਘਰਾਂ 'ਚ ਕਲੇਸ਼ਾਂ ਪੈਣੀਆਂ। ਜਾਓ, ਅੱਜ ਤੋਂ ਬਾਅਦ ਗੁਰੂ ਵਾਲੇ ਪਾਸੇ ਲੱਗ ਜਾਓ ਕਿਤੇ।
ਬਾਬਾ ਜੀ ਖੜਦਾ ਰਿਹਾ ਹਰ ਸ਼ਨੀਵਾਰ ਦਰਬਾਰ ਸਾਹਿਬ।
ਮੈਂ ਤਾਂ ਕਹਿੰਦਾ ਵੀ ਗੁਰੂ ਵਾਲੇ ਪਾਸੇ ਲੱਗ, ਸ਼ਨੀਵਾਰ ਕਿਉਂ, ਰੋਜ਼ ਜਾਓ।